ਪਰਮ ਸਤਿਕਾਰਯੋਗ ਉਹ ਮਹਾਨ ਯੋਧੇ ਧੰਨ ਧੰਨ ਸਤਿਗੁਰੂ ਰਾਮ ਸਿੰਘ ਸਾਹਿਬ ਸੱਚੇ ਪਾਤਸ਼ਾਹ ਦੇ ਸਾਜੇ ਹੋਏ ਸੂਰਮੇ, ਉਹਨਾਂ ਦੀ ਯਾਦ ਵਿੱਚ ਅਸੀਂ ਇਕੱਤਰ ਹੋਏ ਹਾਂ। ਬਹੁਤ ਹੀ ਸਾਧੂ ਮਹਾਂਪੁਰਸ਼ ਸਤਿਗੁਰਾਂ ਦੇ ਪਾਵਨ ਦਰਬਾਰ ਵਿਖੇ ਸੁਭਾਈਮਾਨ ਨੇ ਸੁਸ਼ੋਭਿਤ ਨੇ ਸਟੇਜ ਤੇ ਸਤਿਗੁਰਾਂ ਦੀ ਪਾਵਨ ਬਖਸ਼ਿਸ਼ ਕੀਤੀ ਹੋਈ ਸਾਧ ਸੰਗਤ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਇੱਥੋਂ ਦੇ ਪ੍ਰਬੰਧਕ। ਗੱਲ ਚੱਲਦੀ ਹੈ ਸੂਰਮਿਆਂ ਦੀ। ਅਜੇ ਤਾਂ ਕੱਲ ਦੀ ਗੱਲ ਹੈ, ਉਹ ਮੈਨੂੰ ਆਪ ਮਿਲਿਆ ਹੈ। ਉਹਦੀ ਅੱਖ ਚੋਂ ਪਹਿਲੀ ਵਾਰ ਉਦਾਸੀ ਦਾ ਅੱਥਰੂ ਚੋਇਆ। ਕੁਝ ਦਿਨ ਹੋਏ ਉਸ ਜ਼ਿਕਰ ਕੀਤਾ ਸੀ ਕਿ ਮੇਰਾ ਤਾਂ ਜੀ ਕਰਦਾ ਮੈਂ ਮੁੜ ਕੇ ਪੰਜਾਬ ਆਵਾਂ, ਮੈਂ ਮੁੜ ਕੇ ਪੰਜਾਬ ਆਵਾਂ ਤੇ ਇਸ ਸੁੱਕੇ ਹੋਏ ਖੂਨ ਨੂੰ, ਸੁੱਕੀ ਹੋਈ ਰੂਹ ਨੂੰ, ਮਰੀ ਹੋਈ ਰੂਹ ਨੂੰ ਮੁੜ ਕੇ ਫਿਰ ਜਿਵਾਵਾਂ। ਮੈਂ ਉਹਨਾਂ ਸਿੰਘਾਂ ਦੇ ਕੋਲ ਚੱਲਿਆ ਜੋ ਅੱਜ ਵੀ ਸੀਸ ਤਲੀ ਤੇ ਧਰ ਕੇ ਤੁਰਦੇ ਨੇ ਤੇ ਪੁਰਜਾ ਪੁਰਜਾ ਕੱਟ ਕੇ ਮਰਦੇ ਨੇ, ਜ਼ਾਲਮ ਦੀ ਈਨ ਨਹੀਂ ਮੰਨਦੇ। ਮੈਂ ਉਹਨਾਂ ਸਿੰਘਾਂ ਦੇ ਕੋਲ ਚੱਲਿਆ। ਇਹ ਉਹ ਸੂਰਮੇ ਨੇ ਨਾਮਧਾਰੀ ਸਿੰਘ, ਜਿਨ੍ਹਾਂ ਬਾਰੇ ਦਸਵੇਂ ਪਾਤਸ਼ਾਹ ਨੇ ਇਹ ਜੋ ਮੈਂ ਆਪ ਜੀ ਨਾਲ ਭਾਵਪੂਰਤ ਗੱਲ ਸਾਂਝੀ ਕੀਤੀ ਹੈ, ਉਹਨਾਂ ਨੂੰ ਇਹ ਪ੍ਰਣਾਮ ਹੈ। ਇਹ ਪਿੱਥੋਂ ਪਿੰਡ ਦੇ, ਮਾਲਵੇ ਪਿੰਡ ਦੇ ਸ਼ਹੀਦ ਨੇ। ਉੱਥੋਂ ਚੱਲ ਕੇ ਕਿਵੇਂ 11 ਜੁਲਾਈ ਤੋਂ ਲੈ ਕੇ ਅੱਜ ਦਿਨ ਤੱਕ, ਕੱਲ ਸਵੇਰੇ ਅੰਮ੍ਰਿਤ ਵੇਲੇ 5 ਵਜੇ ਲੋ ਲੱਗਦਿਆਂ ਨੂੰ ਹੀ Raikot ਬੱਸੀਆਂ ਜਿਹੜੀ ਕੋਠੀ ਹੈ, ਜਿੱਥੇ ਮਹਾਰਾਣੀ ਜਿੰਦਾ ਨੂੰ ਕੈਦ ਰੱਖਿਆ ਗਿਆ, ਉਸ ਸਥਾਨ ਤੇ ਫਾਂਸੀ ਦਾ ਇਹ ਤਿਆਰ ਕਰਕੇ ਉਸ ਥਾਂ ਤੇ ਅੰਮ੍ਰਿਤ ਵੇਲੇ 5 ਵਜੇ ਇਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਔਰ ਆਪਣੇ ਆਪ ਇਹਨਾਂ ਨੇ ਆਪਣੇ ਗਲਾਂ ਵਿੱਚ ਫਾਂਸੀਆਂ ਦੇ ਰੱਸੇ ਪਾਏ, ਕਿਉਂਕਿ ਇਹ ਦਸਤਾਵੇਜ਼ ਪਟਿਆਲੇ ਦੇ ਆਰਕਾਈਵ ਵਿੱਚ ਮੌਜੂਦ ਨੇ, ਜਿਹਦੇ ਵਿੱਚ ਦੱਸਿਆ ਗਿਆ ਹੈ ਕਿ ਅੰਮ੍ਰਿਤ ਵੇਲੇ 5 ਵਜੇ ਹੀ ਇਹਨਾਂ ਨੂੰ, ਸੂਰਜ ਨਿਕਲਣ ਤੋਂ ਪਹਿਲਾਂ ਹੀ ਇਹਨਾਂ ਨੂੰ ਇਸ ਪਵਿੱਤਰ ਸਥਾਨ ਤੇ, ਕਿਉਂਕਿ ਪਵਿੱਤਰ ਸਥਾਨ ਉਦੋਂ ਹੁੰਦਾ ਹੈ, ਗੁਰੂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦਾ ਸਥਾਨ ਹੈ ਟਾਹਲੀਆਣਾ ਸਾਹਿਬ ਗੁਰਦੁਆਰਾ ਸਾਹਿਬ। ਉਹ ਗੁਰੂ ਘਰਾਂ ਦੀ ਬੇਅਦਬੀ ਬਚਾਉਣ ਵਾਸਤੇ ਗਊਆਂ ਦੇ ਰੱਸੇ ਵੱਢ ਕੇ ਉਹਨਾਂ ਯੋਧਿਆਂ ਨੇ ਆਪਾ ਆਪ ਕੁਰਬਾਨ ਕੀਤਾ ਹੈ 5 ਅਗਸਤ ਨੂੰ, 5 ਅਗਸਤ 1871 ਨੂੰ। ਇਹ ਉਹਨਾਂ ਸ਼ਹੀਦਾਂ ਨੂੰ, ਉਹਨਾਂ ਸੂਰਮਿਆਂ ਨੂੰ ਪ੍ਰਣਾਮ ਹੈ। ਇਹਨਾਂ ਲਫ਼ਜ਼ਾਂ ਦੇ ਵਿੱਚ ਬੜੇ ਬੜੇ ਵਧੀਆ ਵਧੀਆ, ਬਹੁਤ ਵਧੀਆ ਸਾਡੇ ਸਤਿਕਾਰਯੋਗ ਨਾਮੀ ਕਵੀ ਹੋਏ ਹਨ। ਨੰਦ ਲਾਲ ਨੂਰਪੁਰੀ ਜੀ ਦਾ ਮੈਂ ਕੁਝ ਲਾਈਨਾਂ ਆਪ ਜੀ ਨਾਲ ਸਾਂਝੀਆਂ ਕਰਾਂਗਾ ਤੇ ਮੈਂ ਖਿਮਾ ਦਾ ਜਾਚਕ ਹੋਵਾਂਗਾ। ਸੇਵਾ ਕਰਨੀ ਕੌਮ ਦੀ ਜਿੰਦੜੀਏ ਬੜੀ ਔਖੀ, ਤੇ ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ। ਹੋ ਜਿਨ੍ਹਾਂ ਦੇਸ਼ ਸੇਵਾ ਵਿੱਚ ਪੈਰ ਪਾਇਆ, ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਉਹ ਦੁਨੀਆ ਦੇ ਬੰਦਿਓ ਪੂਜੋ, ਪੂਜੋ ਨਾ ਇਨਸਾਨਾਂ ਨੂੰ, ਦੇਸ਼ ਦੀ ਖਾਤਰ ਵਾਰ ਗਏ ਜੋ ਪਿਆਰੀਆਂ ਪਿਆਰੀਆਂ ਜਾਨਾਂ ਨੂੰ। ਉਹ ਦੁਨੀਆ ਦੇ ਬੰਦਿਓ ਪੂਜੋ, ਉਹ ਦੁਨੀਆ ਦੇ ਬੰਦਿਓ ਪੂਜੋ, ਪੂਜੋ ਨਾ ਇਨਸਾਨਾਂ ਨੂੰ, ਦੇਸ਼ ਦੀ ਖਾਤਰ ਵਾਰ ਗਏ ਜੋ ਪਿਆਰੀਆਂ ਪਿਆਰੀਆਂ ਜਾਨਾਂ ਨੂੰ। ਉਹ ਦੁਨੀਆ ਦੇ ਬੰਦਿਓ ਪੂਜੋ। ਸਰੂਆਂ ਵਰਗੇ ਸੋਨੇ ਵਰਗੇ ਹੀਰੇ ਪੁੱਤਰ ਮਾਵਾਂ ਦੇ, ਪਿਆਰ ਜਿਨ੍ਹਾਂ ਨੂੰ ਵਾਜਾਂ ਮਾਰਨ ਸਕਿਆਂ ਭੈਣ ਭਰਾਵਾਂ ਦੇ, ਸਕਿਆਂ ਭੈਣ ਭਰਾਵਾਂ ਦੇ। ਬੁੱਢੇ ਬਾਪੂ ਖੜੇ ਉਡੀਕਣ, ਬੁੱਢੇ ਬਾਪੂ ਖੜੇ ਉਡੀਕਣ ਗੱਭਰੂ ਪੁੱਤ ਜਵਾਨਾਂ ਨੂੰ, ਦੇਸ਼ ਦੀ ਖਾਤਰ ਵਾਰ ਗਏ ਜੋ ਪਿਆਰੀਆਂ ਪਿਆਰੀਆਂ ਜਾਨਾਂ ਨੂੰ, ਦੇਸ਼ ਦੀ ਖਾਤਰ ਵਾਰ ਗਏ ਜੋ ਪਿਆਰੀਆਂ ਪਿਆਰੀਆਂ ਜਾਨਾਂ ਨੂੰ। ਉਹ ਦੁਨੀਆ ਦੇ ਬੰਦਿਓ ਪੂਜੋ।
ਸਰੂਆਂ ਵਰਗੇ ਸੋਨੇ ਵਰਗੇ ਹੀਰੇ ਪੁੱਤਰ ਮਾਵਾਂ ਦੇ, ਪਿਆਰ ਜਿਨ੍ਹਾਂ ਨੂੰ ਵਾਜਾਂ ਮਾਰਨ ਸਕਿਆ ਭੈਣ ਭਰਾਵਾਂ ਦੇ। ਬੁੱਢੇ ਬਾਪੂ ਖੜੇ ਉਡੀਕਣ ਗੱਭਰੂ ਪੁੱਤ ਜਵਾਨਾਂ ਨੂੰ, ਦੇਸ਼ ਦੀ ਖਾਤਰ ਵਾਰ ਗਏ ਜੋ ਪਿਆਰੀਆਂ ਪਿਆਰੀਆਂ ਜਾਨਾਂ ਨੂੰ। ਉਹ ਦੁਨੀਆ ਦੇ ਬੰਦਿਓ ਪੂਜੋ। ਕਿਸ ਨੂੰ ਨਹੀਂ ਜੀਵਨ ਦੀਆਂ ਲੋੜਾਂ, ਹਰ ਕੋਈ ਜਿਉਣਾ ਚਾਹੁੰਦਾ। ਇਸ ਦੁਨੀਆ ਤੇ ਜੀਣ ਲਈ ਬੰਦਾ ਕੀ ਕੀ ਜਾਲ ਵਿਛਾਉਂਦਾ। ਇਸ ਦੁਨੀਆ ਤੇ ਜੀਣ ਲਈ ਬੰਦਾ ਕੀ ਕੀ ਜਾਲ ਵਿਛਾਉਂਦਾ। ਜਿਉਣਾ ਹੁੰਦਾ ਉਸ ਮਰਦ ਦਾ, ਜਿਉਣਾ ਹੁੰਦਾ ਉਸ ਮਰਦ ਦਾ, ਰੋਕੇ ਜੋ ਤੂਫਾਨਾਂ ਨੂੰ। ਦੇਸ਼ ਦੀ ਖਾਤਰ ਵਾਰ ਗਏ ਜੋ ਪਿਆਰੀਆਂ ਪਿਆਰੀਆਂ ਜਾਨਾਂ ਨੂੰ। ਉਹ ਦੁਨੀਆ ਦੇ ਬੰਦਿਓ ਪੂਜੋ, ਉਹ ਦੁਨੀਆ ਦੇ ਬੰਦਿਓ ਪੂਜੋ, ਪੂਜੋ ਨਾ ਇਨਸਾਨਾਂ ਨੂੰ। ਦੇਸ਼ ਦੀ ਖਾਤਰ ਵਾਰ ਗਏ ਜੋ ਪਿਆਰੀਆਂ ਪਿਆਰੀਆਂ ਜਾਨਾਂ ਨੂੰ। ਉਹ ਦੁਨੀਆ ਦੇ ਬੰਦਿਓ ਪੂਜੋ। ਸ਼ੇਰਾਂ ਦੀ ਛਾਤੀ ਤੇ ਬਹਿ ਕੇ ਮੌਤ ਜਿਨ੍ਹਾਂ ਨੇ ਮੰਗੀ, ਖੂਨ ਦੀਆਂ ਨਦੀਆਂ ਵਿੱਚ ਵਹਿ ਕੇ ਗੋਰੀ ਚਮੜੀ ਰੰਗੀ। ਸ਼ੇਰਾਂ ਦੀ ਛਾਤੀ ਤੇ ਬਹਿ ਕੇ ਮੌਤ ਜਿਨ੍ਹਾਂ ਨੇ ਮੰਗੀ, ਖੂਨ ਦੀਆਂ ਨਦੀਆਂ ਵਿੱਚ ਵਹਿ ਕੇ ਗੋਰੀ ਚਮੜੀ ਰੰਗੀ। ਖੂਨ ਦੀਆਂ ਨਦੀਆਂ ਵਿੱਚ ਵਹਿ ਕੇ ਗੋਰੀ ਚਮੜੀ ਰੰਗੀ।
ਪੂਜੋ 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 ਬੰਦਿਓ, ਪੂਜੋ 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 ਬੰਦਿਓ, ਪੂਜੋ ਨਾ ਭਗਵਾਨਾਂ ਨੂੰ। ਦੇਸ਼ ਦੀ ਖਾਤਰ ਵਾਰ ਗਏ ਜੋ ਪਿਆਰੀਆਂ ਪਿਆਰੀਆਂ ਜਾਨਾਂ ਨੂੰ। ਓ ਦੁਨੀਆ ਦੇ ਬੰਦਿਓ ਪੂਜੋ, ਓ ਦੁਨੀਆ ਦੇ ਬੰਦਿਓ ਪੂਜੋ, ਪੂਜੋ ਨਾ ਇਨਸਾਨਾਂ ਨੂੰ। ਦੇਸ਼ ਦੀ ਖਾਤਰ ਵਾਰ ਗਏ ਜੋ ਪਿਆਰੀਆਂ ਪਿਆਰੀਆਂ ਜਾਨਾਂ ਨੂੰ। ਦੇਸ਼ ਦੀ ਖਾਤਰ ਵਾਰ ਗਏ ਜੋ ਪਿਆਰੀਆਂ ਪਿਆਰੀਆਂ ਜਾਨਾਂ ਨੂੰ। ਓ ਦੁਨੀਆ ਦੇ ਬੰਦਿਓ ਪੂਜੋ, ਓ ਦੁਨੀਆ ਦੇ ਬੰਦਿਓ ਪੂਜੋ, ਓ ਦੁਨੀਆ ਦੇ ਬੰਦਿਓ ਪੂਜੋ। ਉਹਨਾਂ ਸੂਰਮਿਆਂ ਨੂੰ, ਉਹਨਾਂ ਯੋਧਿਆਂ ਨੂੰ, ਉਹਨਾਂ ਜੁਝਾਰੂ ਯੋਧਿਆਂ ਨੂੰ ਵਾਰ-ਵਾਰ ਨਮਸਕਾਰ ਹੈ। ਸਾਡੀ ਜ਼ੁਬਾਨ ਛੋਟੀ ਹੈ, ਸਾਡੀ ਕਲਮ ਛੋਟੀ ਹੈ, ਸਾਡੀ ਨਿਗਾਹ ਛੋਟੀ ਹੈ, ਸਾਡੇ ਕੱਦ ਛੋਟੇ ਹਨ, ਸਾਡੇ ਜਜ਼ਬੇ ਛੋਟੇ ਹਨ, ਪਰ ਜੋ ਸਤਿਗੁਰਾਂ ਨੇ ਸਾਨੂੰ ਇਹੋ ਜਿਹੀਆਂ ਰੂਹਾਂ ਬਖਸ਼ੀਆਂ ਨੇ, ਜਿਨ੍ਹਾਂ ਨੇ ਸਾਨੂੰ ਆਪਣਾ ਆਪ ਵਾਰ ਕੇ ਅਸੀਂ ਅੱਜ ਜੋ ਆਜ਼ਾਦੀ ਮਾਣ ਰਹੇ ਹਾਂ, ਇਹਨਾਂ ਮਹਾਨ ਸ਼ਹੀਦਾਂ ਦੀ ਕਿਰਪਾ ਦੇ ਸਦਕਾ ਆਪਾਂ ਸਾਰੇ ਇੱਕ ਦੂਜੇ ਦੇ ਰੂਬਰੂ ਹਾਂ। ਨਹੀਂ ਤਾਂ ਸ਼ਾਇਦ ਜਿਵੇਂ ਅਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ ਤੋ ਸੁੰਨਤ ਹੋਤੀ ਸਭ ਕੀ, ਜੇ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਇਸ ਪਾਵਨ ਧਰਤੀ ਤੇ, ਪੰਜਾਬ ਦੀ ਧਰਤੀ ਤੇ ਅਵਤਰ ਨਾ ਹੁੰਦੇ, ਅਵਤਾਰ ਨਾ ਲੈਂਦੇ, ਤਾਂ ਅੱਜ ਸਾਰੇ ਈਸਾਈ ਹੋਏ ਹੁੰਦੇ। ਇਹ ਉਹਨਾਂ ਦੀ ਬਖਸ਼ਿਸ਼ ਹੈ, ਉਹਨਾਂ ਸੂਰਮਿਆਂ ਦੀ ਬਖਸ਼ਿਸ਼ ਹੈ, ਇਹਨਾਂ ਸੂਰਮਿਆਂ ਦੀ, ਇਹਨਾਂ ਬਹਾਦਰਾਂ ਦੀ, ਉਹਨਾਂ ਵਿੱਚੋਂ ਬਹਾਦਰਾਂ ਦੇ, ਉਹਨਾਂ ਸੂਰਮਿਆਂ, ਇਹਨਾਂ ਸੂਰਮਿਆਂ ਦੇ ਸਾਰੇ ਪਰਿਵਾਰ ਬੈਠੇ ਨੇ। ਮੈਂ ਸਾਰਿਆਂ ਨੂੰ ਹੀ ਨਮਸਕਾਰ ਕਰਾਂਗਾ, ਸਾਰਿਆਂ ਨੂੰ ਹੀ ਪ੍ਰਣਾਮ ਕਰਾਂਗਾ, ਕਿਉਂਕਿ ਉਹੀ ਰੂਹਾਂ ਮੁੜ ਕੇ ਚੱਲ ਕੇ ਆਉਂਦੀਆਂ ਨੇ। ਰੂਹਾਂ ਉਹੀ ਨੇ, ਸ਼ਹੀਦ ਉਹੀ ਨੇ ਜੋ ਦਸਵੇਂ ਪਾਤਸ਼ਾਹ ਵੇਲੇ ਆਏ ਸੀ ਮਾਲਵੇ ਦੀ ਧਰਤੀ ਤੋਂ। ਇਹ ਵੀ ਮਾਲਵੇ ਦੀ ਧਰਤੀ ਨੇ। ਅੱਜ ਵੀ ਮਹਾਨ ਧਰਤੀ ਤੋਂ, ਇਸ ਮਾਲਵੇ ਦੀ ਧਰਤੀ ਤੋਂ ਕਿਸਾਨ ਯੂਨੀਅਨ ਦੇ ਜੋ ਪਰਚਮ ਲਹਿਰਾਉਂਦੇ ਨੇ ਜਾਂ ਯੋਧੇ ਉੱਠਦੇ ਨੇ, ਅੱਜ ਵੀ ਇਸ ਮਾਲਵੇ ਦੀ ਧਰਤੀ ਤੋਂ ਉਹਨਾਂ ਨੂੰ ਨਮਸਕਾਰਾਂ ਨੇ, ਉਹਨਾਂ ਨੂੰ ਪ੍ਰਣਾਮ ਹੈ। ਇੰਨੇ ਸ਼ਬਦ ਆਪ ਜੀ ਨਾਲ ਸਾਂਝੇ ਕਰਦੇ ਹਾਂ। ਹੋਈਆਂ ਗਲਤੀਆਂ ਭੁੱਲਾਂ ਦੀ ਮਾਫੀ ਬਖਸ਼ਿਸ਼ ਕਰਨੀ। ਬਹੁਤ ਬਹੁਤ ਧੰਨਵਾਦ ਜੀ ਆਪ ਜੀ ਦਾ, ਸਤਿਗੁਰੂ ਜੀ ਦਾ, ਸਤਿਗੁਰੂ ਉਦੇ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਸ਼ੁਕਰਾਨਾ ਹੈ। ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ।